ਆਸਾ ਦੀ ਵਾਰ। ਪਉੜੀ। ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ, ਦੁਈ ਕੁਦਰਤ ਸਾਜੀ ਕਰ ਆਸਣ ਡਿਠੋ ਚਾਉ। ਦਾਤਾ ਕਰਤਾ ਆਪ ਤੂੰ, ਤੁਸ ਦੇਵੇ ਕਰੇ ਪਸਾਉ, ਤੂੰ ਜਾਣੋਈ ਸਭਸੇ ਦੇ ਲੈਸੇ ਜਿੰਦ ਕਬਾਉ, ਕਰ ਆਸਣ ਡਿਠੋ ਚਾਉ। ਸਾਰਿਆਂ 'ਚ ਆਸਣ ਹੈ ਭਾਈ ਉਹਦਾ, ਉਹਦੇ ਕਰਕੇ ਤਾਂ ਆਪਣਾ ਹਾਰਟ ਚੱਲਦਾ ਵਾ। ਇਹ ਦੂਈ ਕੁਦਰਤ ਮਾਇਆ ਉਹਨੇ ਸਾਜਤੀ, ਆਪਾਂ ਮਾਇਆ 'ਚ ਉਲਝ ਗਏ, ਆਤਮਾ ਪਰਮਾਤਮਾ ਤੋਂ ਵਿਛੜ ਗਈ। ਹੁਣ ਆਪਾਂ ਨਾਮ ਦੇ ਰਾਹੀਂ, ਗੁਰ ਸ਼ਬਦ ਦੇ ਰਾਹੀਂ, ਗੁਰ ਕੇ ਚਰਨ ਬਾਣੀ ਨਾਲ ਜੁੜ ਕੇ ਫਿਰ ਦੁਬਾਰਾ ਆਪਦੇ ਘਰ ਪਹੁੰਚਣਾ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਐਸੇ ਗੁਰਸਿੱਖਾਂ ਦੀ ਸੰਗਤ ਕਰਨੀ ਹੈ। ਸਾਰਾ ਕੁਛ ਉਹਦੇ ਹੱਥ 'ਚ ਹੈ, ਸਾਰਾ ਕੁਛ ਉਹਦਾ ਵਾ। ਦੀਨ ਦੁਨੀਆ ਤੇਰੀ ਟੇਕ ਸਭ ਮੇਰਾ ਵਿਆ ਸਾਹਿਬ ਏਕ। ਉਹ ਸਾਹਿਬ ਦਾ ਦਰਸ਼ਨ ਕਰਨ ਆਈ ਹੈ ਆਤਮਾ, ਪਰ ਮਾਇਆ ਦੇ ਬੰਧਨ ਪੈ ਗਏ, ਆਪਣੀ ਮੱਤ ਨਾਲ ਤਾਂ ਆਪਾਂ ਨਿਕਲ ਨਹੀਂ ਸਕਦੇ। ਤੁਮਰੀ ਕਿਰਪਾ ਤੇ ਮੋਹ ਮਨ ਛੂਟੇ ਬਿਨਸ ਜਾਇ ਭਰਮਾਈ। ਆਓ ਰੱਬੀ ਬਾਣੀ ਨਾਲ ਜੁੜੀਏ ਔਰ ਆਪਦੇ ਘਰ ਪਹੁੰਚੀਏ, ਸਾਡਾ ਸੰਸਾਰ ਤੇ ਆਉਣਾ ਸਫਲ ਹੋਵੇ।